ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ Italy ਦੇ ਵਿੱਚ ਭਰੇ ਜਾਣ ਵਾਲੇ ਪੇਪਰਾਂ ਦੇ ਬਾਰੇ। ਪਿਛਲੇ ਸਾਲ ਜਿਹੜੇ ਚੌਵੀ ਦੇ ਵਿੱਚ ਪੇਪਰ ਭਰੇ ਗਏ ਸੀਗੇ, ਉਹ ਅਜੇ ਤੱਕ ਜਿਹੜੇ ਆ ਨਿਕਲ ਰਹੇ ਨੇ। ਕਈ ਜ਼ਿਲ੍ਹਿਆਂ ਦੇ ਵਿੱਚ, ਰੋਮਾ ਦੇ ਵਿੱਚ, ਤਰੇਨੋ ਦੇ ਵਿੱਚ, ਹੋਰ ਬੈਰਗਾਮੋ, ਆਪਣਾ ਨਾਪੋਲੀ, ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਹੌਲੀ ਹੌਲੀ ਨਿਕਲ ਰਹੇ ਆ। ਬਹੁਤ ਸਾਰੇ ਨਿਕਲੇ ਵੀ ਆ। ਤਕਰੀਬਨ ਤਕਰੀਬਨ ਸੱਤਰ ਪਰਸੈਂਟ ਪੇਪਰ ਜਿਹੜੇ ਆ ਨਿਕਲ ਚੁੱਕੇ ਆ, ਜਿਨ੍ਹਾਂ ਵਿੱਚ ਸਾਲ ਵਾਲੇ ਪੇਪਰ ਸੀਗੇ, ਸੀਜ਼ਨਲ ਪੇਪਰ ਸੀ ਤੇ ਡੋਮੈਸਟਿਕ ਪੇਪਰ ਸੀਗੇ, ਜਿਹੜੇ ਘਰੇਲੂ ਕੰਮਾਂ ਦੇ ਲਈ ਲੋਕਾਂ ਨੇ ਭਰਵਾਏ ਸੀ। ਅਜੇ ਉਹ ਪੇਪਰਾਂ ਦਾ ਕੋਟਾ ਪੂਰੀ ਤਰ੍ਹਾਂ ਨਿਕਲਿਆ ਨਹੀਂ, ਜਿਹਦੇ ਵਿੱਚੋਂ ਅਜੇ ਪੰਦਰਾਂ ਹਜ਼ਾਰ ਦਾ ਕੋਟਾ ਜਿਹੜਾ ਬਚਿਆ ਸੀ, ਜਿਹੜਾ ਹੁਣ ਆਹ ਜਿਹੜੀ ਜੁਲਾਈ ਮਹੀਨਾ ਚੱਲ ਰਿਹਾ ਹੈ ਇਹਦੇ ਵਿੱਚ ਭਰਿਆ ਜਾ ਰਿਹਾ ਹੈ। ਤੇ ਥੋੜੇ ਹੀ ਚਿਰ ਪਹਿਲਾਂ ਇਹ ਅਨਾਉਂਸਮੈਂਟ ਹੋ ਗਈ ਆ Italy ਗਵਰਨਮੈਂਟ ਵੱਲੋਂ ਵੀ ਪੰਜ ਲੱਖ ਬੰਦਿਆਂ ਦੀ, ਵਰਕਰਸ ਦੀ ਜਿਹੜੀ ਡਿਮਾਂਡ ਆ Italy ਨੇ ਫੇਰ ਕਰ ਦਿੱਤੀ। ਯਾਨੀ ਕਿ ਆਪਣੇ ਇੰਡੀਆ ਕਹਿ ਲਓ, ਪੰਜਾਬ ਕਹਿ ਲਓ, ਸਾਰਿਆਂ ਵਾਸਤੇ ਜਿੰਨੇ ਵੀ ਆਪਣੇ ਨੌਜਵਾਨ ਜਿਹੜੇ ਉੱਥੇ Italy ਵਿੱਚ ਜਾ ਕੇ ਆਪਣੇ ਸੁਪਨੇ ਸਾਕਾਰ ਕਰਨੇ ਚਾਹੁੰਦੇ ਨੇ, ਕੰਮ ਕਰਨੇ ਚਾਹੁੰਦੇ ਨੇ, ਉਹਨਾਂ ਲਈ ਇੱਕ ਬਹੁਤ ਹੀ ਖੁਸ਼ੀ ਦਾ ਕਹਿ ਲਓ ਕਿ ਇੱਕ ਖੁਸ਼ਖਬਰੀ ਵਾਲੀ ਗੱਲ ਹੈ। ਤੇ ਤੁਸੀਂ ਸਾਰੇ YouTube ਚੈਨਲਾਂ ਦੇ ਉੱਤੇ ਦੇਖ ਹੀ ਰਹੇ ਹੋਵੋਗੇ ਕਿ ਪਿਛਲੇ ਥੋੜੇ ਕੁ ਚਿਰ ਤੋਂ ਬਹੁਤ ਰੌਲਾ ਪੈ ਰਿਹਾ ਹੈ ਕਿ ਪੇਪਰ ਜਿਹੜੇ ਆ ਹੁਣ ਛੱਬੀ ਦੇ ਵਿੱਚ, ਫਿਰ ਸਤਾਈ ਤੇ ਫਿਰ ਅਠਾਈ, ਯਾਨੀ ਕਿ ਤਿੰਨ ਸਾਲਾਂ ਦੇ ਵਿੱਚ ਹਰ ਸਾਲ, ਮਤਲਬ ਸਾਲ ਬਾਏ ਸਾਲ ਪੇਪਰ ਜਿਹੜੇ ਆ ਭਰੇ ਜਾਣੇ ਆ ਔਰ ਇਹ ਪੇਪਰ ਨਿਕਲਣੇ ਵੀ ਆ ਔਰ ਸਾਰਿਆਂ ਨੂੰ ਮੌਕਾ ਮਿਲੂਗਾ। ਜਿਹੜੇ ਮੇਰੇ ਵੀਰ ਭਰਾ ਰਹਿ ਗਏ ਸੀਗੇ, ਜਿਨ੍ਹਾਂ ਦੇ ਪੇਪਰ ਕਿਸੇ ਕਾਰਨ ਨਹੀਂ ਨਿਕਲੇ, ਇਸ ਵਾਰ ਵਾਲਾ ਜਿਹੜਾ ਮੌਕਾ ਹੈ ਮੈਨੂੰ ਤੇ ਲੱਗਦਾ ਖਾਲੀ ਜਾਏਗਾ ਨਹੀਂ, ਕਿਉਂਕਿ ਡਿਮਾਂਡ ਬਹੁਤ ਆ ਤੇ ਭਰੇ ਵੀ ਚੰਗੇ ਜਾਣੇ ਨੇ। ਪਰ ਇੱਕ ਮਸਲਾ ਜਿਹੜਾ ਪਿਛਲੇ ਸਾਲ ਵੀ ਹੋਇਆ, ਚੌਵੀ ਦੇ ਵਿੱਚ ਵੀ ਹੋਇਆ, ਉਹ ਮਸਲਾ ਅੱਗੇ ਵੀ ਹੋਣਾ। ਜਦੋਂ ਪੇਪਰ ਇਸ ਤਰੀਕੇ ਦੇ ਨਿਕਲਦੇ ਨੇ ਤੇ ਜਿਹੜੇ ਸੋ ਕਾਲਡ ਜਿਹੜੇ ਲੋਕ ਨੇ, ਜਿਹੜੇ ਪੇਪਰ ਭਰਾਉਂਦੇ ਨੇ, ਉਹ ਬਸ ਸ਼ੁਰੂ ਹੋ ਜਾਂਦੇ ਨੇ ਕਿ ਹੁਣ ਅਸੀਂ ਕਿਸ ਤਰੀਕੇ ਨਾਲ ਕੰਮ ਕਰਨਾ ਹੈ। ਤੇ ਪੇਪਰ ਬਹੁਤੇ ਪੇਪਰ ਜਿਹੜੇ ਆ ਪਿਛਲੇ ਸਾਲ ਵੀ ਰਿਜੈਕਟ ਹੋ ਗਏ, ਰਿਵੋਕਾ ਲੱਗ ਗਿਆ। ਕਾਰਨ ਇਹ ਸੀਗਾ ਕਿ ਜਿਹੜੇ ਬੰਦਿਆਂ ਨੇ ਪੇਪਰ ਭਰੇ ਉਹ ਮਾਲਕ ਸਹੀ ਨਹੀਂ ਸੀ, ਇਸ ਕਰਕੇ ਪੇਪਰ ਜਿਹੜੇ ਨਿਕਲੇ ਨਹੀਂ, ਜਾਂ ਕੋਈ ਨਾ ਕੋਈ ਰਿਵੋਕਾ ਲੱਗ ਗਿਆ, ਕੈਂਸਲ ਹੋ ਗਿਆ, ਕੁਛ ਨਾ ਕੁਛ ਇਸ ਤਰੀਕੇ ਦਾ ਹੋ ਗਿਆ। ਹੁਣ ਵੀ ਜਿਹੜੇ ਗਾਂਹ ਅੱਗੇ ਪੇਪਰ ਭਰੇ ਜਾਣੇ ਨੇ, ਉਹ ਵੀ ਉਹਨਾਂ ਮਾਲਕਾਂ ਦੇ ਹੀ ਪੇਪਰ ਨਿਕਲਣੇ ਨੇ ਜਿਹੜੇ ਪ੍ਰੋਪਰ ਟੈਕਸ ਦਿੰਦੇ ਨੇ, ਜਿਹੜੇ ਇੱਕਦਮ ਸਾਫ਼ ਸੁਥਰੇ ਛਵੀ ਆ ਉਹਨਾਂ ਦਾ, ਉਹਨਾਂ ਦਾ ਅਕਸ ਬੜਾ ਸਾਫ਼ ਸੁਥਰਾ ਹੈ, ਆਪਣਾ ਕੰਮ ਕਰਦੇ ਨੇ, ਬੰਦਿਆਂ ਨੂੰ ਬੁਲਾਉਂਦੇ ਨੇ ਤੇ ਉਹਨਾਂ ਨੂੰ ਕੰਮ ਤੇ ਲਵਾਉਂਦੇ ਨੇ।
ਇਹੋ ਜਿਹੇ ਬੰਦਿਆਂ ਦੇ ਹੀ ਪੇਪਰ ਨਿਕਲਣੇ। ਜੇ ਤੁਸੀਂ ਕਿਸੇ ਵੀ ਬੰਦੇ ਦੇ ਕੋਲੋਂ ਪੇਪਰ ਭਰਵਾਓਗੇ, ਭਰ ਤਾਂ ਉਹਨੇ ਦੇਣੇ ਹੀ ਆ ਪੇਪਰ, ਨਿਕਲਣੇ ਆ ਨਹੀਂ ਨਿਕਲਣੇ ਉਹ ਉਹਦੀ ਜਿਹੜੀ ਉਹਦੀ ਇੱਕ ਕਾਬਲੀਅਤ ਕਹਿ ਲਓ ਜਾਂ ਉਹਦਾ ਇੱਕ ਕੈਲੀਬਰ ਕਹਿ ਲਓ ਜਾਂ ਉਹਦਾ ਇੱਕ ਸਟੇਟਸ ਕਹਿ ਲਓ, ਉਹਦੇ ਹਿਸਾਬ ਨਾਲ ਨਿਕਲਣੇ ਆ। ਜੇ ਉਹ ਬੰਦਾ ਵਧੀਆ ਹੋਇਆ ਤਾਂ ਸੌ ਪਰਸੈਂਟ ਪੇਪਰ ਜਿਹੜੇ ਆ, ਇੱਕ ਸੌ ਇੱਕ ਪਰਸੈਂਟ ਕਹਿ ਲਓ, ਨਿਕਲਣੇ ਨਿਕਲਣੇ। ਤੇ ਜੇ ਉਹ ਬੰਦਾ ਹੋਇਆ ਉਸੇ ਤਰੀਕੇ ਦਾ ਵੀ ਬੰਦੇ ਬੁਲਾ ਲੈਣੇ ਆ, ਕਿਸੇ ਦੀ ਕਿੱਟ ਨਹੀਂ ਜਮ੍ਹਾਂ ਕਰਾਉਣੀ, ਕਿਸੇ ਨੂੰ ਸਿਰਫ ਐਂਟਰੀ ਕਰਾ ਦੇਣੀ ਆ ਤੇ ਕਹਿਣਾ ਜੀ ਮਾਲਕ ਮੁੱਕਰ ਗਿਆ, ਇਹ ਹੋ ਗਿਆ, ਉਹ ਹੋ ਗਿਆ, ਜਾਂ ਫਿਰ ਅੱਗੇ ਜਾ ਕੇ ਕਹਿਣਾ ਜੀ ਤੁਸੀਂ ਇੰਨੇ ਪੈਸੇ ਦੇ ਦਿਓ, ਤੁਹਾਡਾ ਅਸੀਂ ਆਹ ਕੰਮ ਕਰਾ ਦਾਂਗੇ, ਮੈਂ ਵਕੀਲ ਨਾਲ ਗੱਲ ਕੀਤੀ ਆ, ਤੁਹਾਡਾ ਆਹ ਚੱਲ ਰਿਹਾ, ਆਹ ਚੱਲ ਰਿਹਾ। ਕਿਉਂਕਿ ਨਵੇਂ ਬੰਦੇ ਹੁੰਦੇ ਆ, ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ ਤੇ ਇਹੋ ਜਿਹੀਆਂ ਗੱਲਾਂ ਬਾਤਾਂ ਕਰ ਕਰਕੇ ਉਹਨਾਂ ਨੂੰ ਇੰਨਾ ਗੁੰਮਰਾਹ ਕੀਤਾ ਜਾਂਦਾ। ਜਦੋਂ ਉਹਨਾਂ ਦੇ ਕੋਲ ਫਿਰ ਵੀਜ਼ਾ ਜਿਹੜਾ ਖਤਮ ਹੋ ਜਾਂਦਾ, ਫਿਰ ਉਹਨਾਂ ਕੋਲ ਲੈ ਦੇ ਕੇ ਇੱਕੋ ਹੀ ਚੀਜ਼ ਬਚਦੀ ਹੈ, ਉਹ ਹੈਗੀ ਹੈ ਅਜ਼ੀਲ। ਅਜ਼ੀਲ ਤੋਂ ਇਲਾਵਾ ਹੋਰ ਕੁਛ ਨਹੀਂ ਲੱਭਦਾ ਉਹਨਾਂ ਨੂੰ। ਕੁਛ ਲੋਕ ਉਹਨਾਂ ਵਿੱਚੋਂ ਵੀ ਵਾਪਸ ਮੁੜ ਜਾਂਦੇ ਨੇ ਜਾਂ ਹੋਰ ਉਹਨਾਂ ਨੂੰ ਰਹਿਣ ਦੀ ਦਿੱਕਤ ਜਾਂ ਪੈਸੇ ਘੱਟ ਬਣਦੇ ਨੇ, ਕਈ ਚੀਜ਼ਾਂ ਨੇ। ਤੇ ਜੇ ਬਿਨਾਂ ਪੇਪਰਾਂ ਤੋਂ ਤਾਂ ਕੰਮ ਬਿਲਕੁਲ ਬਣਦਾ ਹੀ ਨਹੀਂ, ਮਿਲਦਾ ਹੀ ਨਹੀਂ ਹੈ। ਜੇ ਕੋਈ ਚੰਗਾ ਮਾਲਕ ਹੁੰਦਾ ਕਿ ਚਲੋ ਇਹਨਾਂ ਜਿਹੜੇ ਹੁਣ ਆਏ ਇਹਨਾਂ ਨੇ ਰੋਟੀ ਤਾਂ ਖਾਣੀ ਹੈ, ਜੇ ਕੋਈ ਉਹਨਾਂ ਨੂੰ ਛੋਟਾ ਮੋਟਾ ਨੈਰੋ ਕੰਮ ਜਿਹੜਾ ਦੇ ਦਿੰਦਾ ਹੈ, ਕੋਈ ਪੰਜ ਰੁਪਏ ਘੰਟਾ ਕੋਈ ਥੋੜ੍ਹੇ ਬਹੁਤੇ ਲਾ ਕੇ ਉਹਨਾਂ ਦਾ ਜਿਹੜਾ ਟਾਈਮ ਚੱਲੀ ਜਾਂਦਾ, ਪਰ ਗੱਲ ਉਹ ਬਣਦੀ। ਸੋ ਮੇਰੇ ਇਹ ਵੀਡੀਓ ਪਾਉਣ ਦਾ ਜਿਹੜਾ ਜਾਂ ਗੱਲ ਕਰਨ ਦਾ ਜਿਹੜਾ ਮੇਨ ਕਾਰਨ ਇਹ ਸੀਗਾ ਕਿ ਹੁਣ ਦੁਬਾਰਾ ਸ਼ੁਰੂ ਹੋਣੇ ਆ ਪੇਪਰ। ਇੱਕ ਵਾਰੀ ਬੰਦਾ ਜਦੋਂ ਖੁੰਝ ਜਾਂਦਾ ਤਾਂ ਉਹ ਸਾਲਾਂ ਬੱਧੀ ਪਿੱਛੇ ਪੈ ਜਾਂਦਾ। ਕੋਸ਼ਿਸ਼ ਇਹ ਕਰਿਓ, ਪੇਪਰ ਭਰਾਉਣੇ ਆ ਤੁਸੀਂ, ਉਸ ਬੰਦੇ ਤੋਂ ਪੇਪਰ ਭਰਾਓ ਜਿਹੜੇ ਬੰਦੇ ਨੇ ਆਪਣਾ ਸਾਰਾ ਕੁਝ ਸਾਫ਼ ਸੁਥਰਾ ਸਹੀ ਰੱਖਿਆ ਹੈ, ਉਹਦਾ ਰਿਕਾਰਡ ਵਧੀਆ ਹੈ, ਉਹ ਪਹਿਲਾਂ ਵੀ ਜੇ ਕੋਈ ਕਿਸੇ ਨੂੰ ਬੁਲਾਉਂਦੇ ਨੇ ਤੇ ਵਧੀਆ ਤਰੀਕੇ ਨਾਲ ਬੁਲਾਉਂਦੇ ਨੇ। ਜਿਹੜੇ ਤਾਂ ਬੰਦੇ ਜਿਹੜੇ ਏਜੰਟ ਨੇ, ਚਲੋ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਬਟ ਇਹ ਹੈ ਕਿ ਜਦੋਂ ਮੈਂ ਪਿਛਲੇ ਸਾਲ ਉੱਥੇ ਸੀਗਾ Italy ਦੇ ਵਿੱਚ, ਤੇ ਬਹੁਤ ਜ਼ਿਆਦਾ ਜਿੰਨੇ ਵੀ ਮੁੰਡੇ ਜਿਹੜੇ ਗਏ ਸੀਗੇ, ਮੇਰੇ ਖਿਆਲ ਨਾਲ ਸੌ ਵਿੱਚੋਂ ਅੱਸੀ ਪਰਸੈਂਟ ਮੁੰਡੇ ਜਿਹੜੇ ਇਹੀ ਬੋਲਦੇ ਸੀਗੇ ਕਿ ਭਾਜੀ ਪੇਪਰ ਨਹੀਂ ਬਣੇ, ਭਾਜੀ ਪੇਪਰ ਨਹੀਂ ਬਣੇ। ਜਰਮਨੀ 'ਚ ਵਿਚਾਰੇ ਚਲੇ ਗਏ, ਕੋਈ ਪੋਰਚੁਗਲ ਚਲਾ ਗਿਆ, ਕਿਸੇ ਨੇ ਉੱਥੇ ਜਾ ਕੇ ਪੇਪਰ ਲੌਕ ਕਰਾ ਲਏ, ਕਿਸੇ ਨੇ ਕੁਝ ਕਰਾ ਲਿਆ, ਤੇ ਇਹੋ ਜਿਹੀਆਂ ਗੱਲਾਂ ਬਾਤਾਂ ਹਰ ਥਾਂ ਤੇ ਚੱਲੀ ਜਾਂਦੀਆਂ। ਹੁਣ ਮੈਂ ਤੁਹਾਨੂੰ ਇਹ ਦੱਸਣਾ ਕਿ ਪੇਪਰ ਭਰੇ ਜਾਣੇ ਨੇ, ਪੇਪਰਾਂ ਦੇ ਬਾਰੇ ਪੂਰੀ ਜਾਣਕਾਰੀ ਮੈਂ ਦਵਾਂਗਾ ਔਰ Italy ਦੇ ਵਿੱਚ ਕਿਹੜੇ-ਕਿਹੜੇ ਕੰਮ ਨੇ ਜਿਹੜੇ ਤੁਸੀਂ ਕਰਕੇ ਸੋਹਣੇ ਪੈਸੇ ਕਮਾ ਸਕਦੇ ਹੋ। ਕਿਉਂਕਿ ਜਦੋਂ ਤੁਸੀਂ ਅੱਜ ਪੇਪਰ ਭਰਦੇ ਹੋ ਜਾਂ ਆਉਣ ਵਾਲੇ ਟਾਈਮ 'ਤੇ ਪੇਪਰ ਭਰਦੇ ਹੋ ਤੇ ਇੱਕਦਮ ਤਾਂ ਪੇਪਰ ਨਿਕਲ ਨਹੀਂ ਆਣੇ, ਤੁਹਾਡੇ ਕੋਲ ਟਾਈਮ ਬਚੇਗਾ ਤੇ ਤੁਸੀਂ ਇਸ ਟਾਈਮ ਦੇ ਵਿੱਚ ਮੈਂ ਤੁਹਾਨੂੰ ਜਿਹੜੇ ਜਿਹੜੇ ਕੰਮ ਦੱਸਾਂਗਾ ਉਹ ਤੁਸੀਂ ਬਹੁਤ ਛੇਤੀ ਸਿੱਖ ਸਕਦੇ ਹੋ। ਤੇ ਜਦੋਂ ਤੁਸੀਂ ਉੱਥੇ ਸਿੱਖ ਕੇ ਜਾਓਗੇ, ਤੁਹਾਨੂੰ ਜਾਂਦਿਆਂ ਹੀ ਸੋਹਣੇ ਪੈਸੇ ਮਿਲਣਗੇ। ਤੁਸੀਂ ਮੇਰੀ ਗੱਲ ਨੂੰ ਮੰਨੋਗੇ ਕਿ ਹਾਂ, ਭਾਜੀ ਨੇ ਸਾਨੂੰ ਕੋਈ ਗੱਲ ਦੱਸੀ ਸੀਗੀ ਤੇ ਵਾਕਈ ਉਹਦਾ ਫਾਇਦਾ ਸਾਨੂੰ ਮਿਲ ਰਿਹਾ। ਜਿਹੜੀ ਜਿਹੜੀ ਮੈਂ ਗੱਲ ਤੁਹਾਨੂੰ ਦੱਸੂੰਗਾ, ਨਾ ਤੁਹਾਡਾ ਕੋਈ ਰਿਸ਼ਤੇਦਾਰ, ਨਾ ਤੁਹਾਡਾ ਕੋਈ ਭੈਣ ਭਰਾ ਤੁਹਾਨੂੰ ਬਿਲਕੁਲ ਵੀ ਉਹ ਗੱਲਾਂ ਨਹੀਂ ਦੱਸੇਗਾ। ਤੁਸੀਂ ਜਦੋਂ ਵੀ ਪੇਪਰ ਭਰਾਣੇ ਆ, ਪੇਪਰ ਭਰਾ ਜਦੋਂ ਤੁਹਾਡੇ ਪੇਪਰ ਇੱਕ ਵਾਰੀ ਭਰਾਏ ਜਾਂਦੇ ਆ ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ ਤੇ ਮੈਂ ਤੁਹਾਨੂੰ Italy ਦੇ ਹਰ ਕੰਮ ਦੀ, ਜਿਹੜਾ ਇੰਡੀਆ ਦਾ ਬੰਦਾ ਉੱਥੇ ਕਰ ਸਕਦਾ, ਉਹਦੇ ਬਾਰੇ ਜਾਣਕਾਰੀ ਦਵਾਂਗਾ। ਤੁਸੀਂ ਉਹ ਇੱਕ ਅੱਧੇ ਮਹੀਨੇ 'ਚ ਹੀ ਸਿੱਖ ਕੇ ਜਾ ਸਕਦੇ ਹੋ। ਤੇ ਬੋਲੀ ਦੇ ਬਾਰੇ ਵੀ ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਥੋੜ੍ਹੀ ਬਹੁਤ ਬੋਲੀ, ਜਿਹੜੀ ਬੇਸਿਕ ਬੋਲੀ ਹੈ, ਉਹ ਸਿੱਖ ਕੇ ਜਾਇਓ ਤਾਂ ਜੋ ਤੁਹਾਨੂੰ ਉੱਥੇ ਜਾ ਕੇ ਕਿਸੇ ਚੀਜ਼ ਦੀ ਮੁਸ਼ਕਲ ਨਾ ਆਵੇ। ਬਹੁਤ ਵਧੀਆ ਹੈ। Italy ਸੀਗਾ ਮੈਂ ਪਿਛਲੇ ਸਾਲ ਉੱਥੇ, ਮੈਂ ਹੁਣੀ ਥੋੜ੍ਹਾ ਚਿਰ ਹੀ ਹੋਇਆ ਮੈਨੂੰ ਆਏ ਨੂੰ ਤੇ ਮੈਂ ਫਿਰ ਦੁਬਾਰਾ ਜਾਣਾ ਹੈ, ਦੀਵਾਲੀ ਤੋਂ ਬਾਅਦ ਜਾਵਾਂਗਾ ਮੈਂ। ਤੇ ਤੁਸੀਂ ਇਹ ਮੰਨੋ, ਮੈਂ ਤੁਹਾਨੂੰ ਸੱਚਾਈ ਦੀ ਗੱਲ ਦੱਸ ਰਿਹਾ, Italy ਦੇ ਵਿੱਚ ਬਹੁਤ ਪੈਸੇ ਨੇ, ਸੋਹਣੇ ਪੈਸੇ ਨੇ, ਕੰਮ ਵੀ ਬਹੁਤ ਹੈ, ਪਰ ਬਿਨਾਂ ਪੇਪਰਾਂ ਤੇ ਕੰਮ ਨਹੀਂ ਹੈਗਾ, ਬਿਨਾਂ ਪੇਪਰਾਂ ਦੇ ਪੈਸੇ ਨਹੀਂ ਹੈਗੇ। ਜੇਕਰ ਤੁਸੀਂ ਵਧੀਆ ਤਰੀਕੇ ਨਾਲ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਕੋਈ ਸਲਾਹ ਲੈਣੀ ਚਾਹੁੰਦੇ ਹੋ, ਬਿਲਕੁਲ ਫ੍ਰੀ ਸਲਾਹ ਹੈ। ਤੁਸੀਂ ਮੇਰਾ ਮੈਂ ਆਪਣਾ WhatsApp number ਇਹਦੇ ਤੇ ਦੇ ਰਿਹਾ, ਤੁਸੀਂ ਮੈਨੂੰ WhatsApp ਕਰ ਸਕਦੇ ਹੋ ਤੇ ਮੇਰੇ ਤੋਂ ਕਿਸੇ ਵੀ ਤਰੀਕੇ ਦੀ Italy ਬਾਰੇ, ਪੇਪਰ ਭਰਾਉਣ ਬਾਰੇ ਸਲਾਹ ਲੈ ਸਕਦੇ ਹੋ। ਬਿਲਕੁਲ ਫ੍ਰੀ ਸਲਾਹ ਹੈ। ਤੇ ਮੈਂ ਬਸ ਇਹੀ ਚਾਹੁੰਦਾ ਕਿ ਜਿਹੜਾ ਬੰਦਾ ਵੀ ਹੁਣ Italy ਜਾਵੇ, ਪੱਕੇ ਪੈਰੀ ਜਾਵੇ ਤੇ ਆਪਣਾ ਕੰਮ ਕਰੇ, ਆਪਣੇ ਮਾਂ ਪਿਓ ਦੇ ਸੁਪਨੇ ਸਾਕਾਰ ਕਰੇ, ਪੈਸੇ ਕਮਾਵੇ। ਧੰਨਵਾਦ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰਿਓ, ਸਬਸਕ੍ਰਾਈਬ ਵੀ ਕਰਿਓ। ਮੈਂ ਕੋਸ਼ਿਸ਼ ਕਰਿਆ ਕਰਾਂਗਾ ਕਿ ਲਾਈਵ ਇਹਦੇ ਉੱਤੇ ਤੁਹਾਨੂੰ ਤੁਹਾਡੇ ਫੋਨ ਵੀ ਸੁਣਾ ਤੇ ਲਾਈਵ ਵੀ ਤੁਹਾਨੂੰ ਇਹਦੇ ਉੱਤੇ Italy ਦੇ ਬਾਰੇ, ਆਸਟਰੀਆ ਦੇ ਬਾਰੇ, ਜਰਮਨੀ ਦੇ ਬਾਰੇ, ਜਿੱਥੇ ਜਿੱਥੇ ਮੈਂ ਗਿਆ, ਜਿੱਥੇ ਜਿੱਥੇ ਮੈਂ ਕੰਮ ਕੀਤਾ ਬਾਰੇ ਮੈਂ ਫ੍ਰੀ ਆਫ ਕਾਸਟ ਜਾਣਕਾਰੀ ਦਵਾਂਗਾ। ਹਾਲੇ ਮੈਂ ਥੋੜਾ ਚਿਰ ਇੰਡੀਆ, ਉਸ ਤੋਂ ਬਾਅਦ ਫਿਰ ਮੈਂ ਚਲੇ ਜਾਣਾ। ਜਦੋਂ ਵੀ ਜਾਣ ਦਾ ਮੌਕਾ ਮਿਲਿਆ, ਫਿਰ ਉੱਥੇ ਜਾ ਕੇ ਵੀ ਮੈਂ ਤੁਹਾਡੇ ਨਾਲ ਰੂਬਰੂ ਹੁੰਦਾ ਰਵਾਂਗਾ। ਲਾਈਵ ਸੈਸ਼ਨ ਦੇ ਵਿੱਚ ਆਪਾਂ ਗੱਲਬਾਤ ਕਰਿਆ ਕਰਾਂਗੇ, ਡਾਇਰੈਕਟ ਕਾਲ ਕਰਿਆ ਕਰੋਗੇ ਤੁਸੀਂ ਮੈਨੂੰ ਲਾਈਵ ਦੇ ਵਿੱਚ, ਤੇ ਕਮੈਂਟ ਵੀ ਕਰ ਸਕਦੇ ਹੋ। ਤੇ ਮੇਰਾ ਇੱਕ ਚੈਨਲ ਹੈ ਛੋਟਾ ਜਿਹਾ, ਮੈਂ ਇਹ ਚੈਨਲ ਸ਼ੁਰੂ ਕੀਤਾ ਹੈ Channprdesi ਦੇ ਨਾਂ ਦਾ, ਤੇ ਤੁਸੀਂ ਇਹਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।